ਬਲਾਕ ਸੰਮਤੀ ਜੋਨ ਬੈਂਸ ਤੋਂ ਆਮ ਆਦਮੀ ਪਾਰਟੀ ਦੀ ਬੀਬੀ ਰਣਜੀਤ ਕੌਰ ਨੇ ਜਿੱਤ ਪ੍ਰਾਪਤ ਕੀਤੀ ਹੈ। ਜਿੱਤ ਪ੍ਰਾਪਤ ਕਰਨ ਤੋਂ ਬਾਅਦ ਆਪਣੇ ਸਮਰਥਕਾਂ ਸਮੇਤ, ਆਪਣੇ ਸਪੋਰਟਰਾਂ ਸਮੇਤ ਬਾਹਰ ਆਏ ਨੇ, ਬਾਹਰ ਪਹੁੰਚੇ ਨੇ। ਸੋ ਬਿਲਕੁਲ ਸਾਰੇ ਸਪੋਰਟਰ ਉਹਨਾਂ ਦੇ ਖੜੇ ਨੇ, ਬਾਹਰ ਵੀ ਉਹਨਾਂ ਦੇ ਸਮਰਥਕ ਵੱਡੀ ਗਿਣਤੀ 'ਚ ਮੌਜੂਦ ਹੈ। ਉੱਥੇ ਵੀ ਬੜੀ ਖੁਸ਼ੀ ਦਾ ਮਾਹੌਲ ਪਾਇਆ ਜਾ ਰਿਹਾ ਹੈ। ਸੋ ਆਓ ਅਸੀਂ ਗੱਲਬਾਤ ਕਰਦੇ ਹਾਂ। ਅ, ਤੁਸੀਂ ਇਹ ਜਿੱਤ ਪ੍ਰਾਪਤ ਕੀਤੀ ਹੈ, ਇੱਕ ਅ, ਬੜੇ ਫਰਕ ਨਾਲ ਜਿੱਤ ਪ੍ਰਾਪਤ ਕੀਤੀ ਹੈ। ਵੈਸੇ ਕਿ ਤੁਹਾਡਾ ਤੁਹਾਡੇ ਮੁਕਾਬਲੇ ਵਿੱਚ ਬਾਰ-ਬਾਰ ਡਾਵਾਂਡੋਲ ਦੀ ਸਥਿਤੀ ਬਣ ਬਣਦੀ ਦਿਖਾਈ ਦੇ ਰਹੀ ਸੀ, ਬਾਰ-ਬਾਰ ਰੁਝਾਨ ਅਲੱਗ ਤਰੀਕੇ ਦੇ ਦੇਖਣ ਨੂੰ ਮਿਲੇ, ਉਹਨਾਂ ਰੁਝਾਨਾਂ ਦੇ ਬਾਵਜੂਦ ਤੁਸੀਂ ਜਿੱਤ ਪ੍ਰਾਪਤ ਕੀਤੀ, ਕਿਵੇਂ ਦਾ ਮਹਿਸੂਸ ਕਰ ਰਹੇ ਹੋ? ਕੀ ਕਹਿਣਾ ਚਾਹੋਗੇ ਆਪਣੇ ਵੋਟਰਾਂ ਤੇ ਸਪੋਰਟਰਾਂ ਨੂੰ ਜੀ?
ਮੈਂ ਖੁਸ਼ੀ ਮਹਿਸੂਸ ਕਰਦੀ ਹਾਂ। ਮੈਂ ਆਮ ਆਦਮੀ ਪਾਰਟੀ ਦਾ ਧੰਨਵਾਦ ਕਰਦੀ ਹਾਂ ਤੇ ਵਰਕਰਾਂ ਦਾ ਧੰਨਵਾਦ ਕਰਦੀ ਹਾਂ। ਬਾਕੀ ਮੈਂ ਉਹਨਾਂ ਦਾ ਧੰਨਵਾਦ ਕਰਦੀ ਜਿਨ੍ਹਾਂ ਨੇ ਮੈਨੂੰ ਮੈਨੂੰ ਵੋਟਾਂ ਪਾ ਕੇ ਜਿਤਾਇਆ।
ਬਿਲਕੁਲ, ਇਹਨਾਂ ਵੱਲੋਂ ਧੰਨਵਾਦ ਕੀਤਾ ਜਾ ਰਿਹਾ ਹੈ। ਸੋ ਹੋਰ ਵੀ ਸਪੋਰਟਰ ਮੌਜੂਦ ਹੈ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਤੇ ਤੁਸੀਂ ਕੀ ਕਹਿਣਾ ਚਾਹੋ, ਤੁਸੀਂ ਦੇ ਸਪੋਰਟਰ ਹੋ, ਇਹ ਜਿੱਤ ਵੈਸੇ ਲਗਾਤਾਰ ਅੰਕੜੇ ਉਲਟ ਫੇਰ ਦਿਖਾਈ ਦਿੰਦੇ ਰਹੇ ਸੀ। ਸਾਡੇ ਕੋਲ ਮੀਡੀਆ ਕੋਲ ਵੀ ਪਹਿਲਾਂ ਅੰਕੜੇ ਕੁਝ ਹੋਰ ਹੋ ਗਏ ਸੀ, ਪਹਿਲਾਂ ਬਾਈ ਮਿਸਟੇਕ ਅੰਕੜੇ ਕੁਝ ਹੋਰ ਚਲਾਏ ਗਏ ਸੀ, ਬਾਅਦ ਚੋਂ ਅੰਕੜੇ ਚੇਂਜ ਕੀਤੇ ਗਏ। ਸੋ ਤੁਸੀਂ ਕੀ ਕਹਿਣਾ ਚਾਹੋਗੇ ਇਸ ਬਾਰੇ?
ਇਹ ਅ, ਅੰਕੜੇ ਤਾਂ ਚੇਂਜ ਹੁੰਦੇ ਰਹੇ, ਪਰ ਇਹ ਕੈਂਡੀਡੇਟ ਕਈ ਹੋਮ ਮਤਲਬ ਘਰ ਦਾ ਅ, ਹੋਣ ਕਰਕੇ ਨਾ, ਉਹਨਾਂ ਦੇ ਪਿੰਡ ਦਾ ਹੋਣ ਕਰਕੇ, ਪਹਿਲੇ ਉਸ ਬੂਥਾਂ ਦੇ ਖੁੱਲਣ ਕਰਕੇ ਹੋ ਗਿਆ। ਲਾਲਪੁਰ ਦੇ ਵਿੱਚ ਤਾਂ ਕਲੀਅਰ ਕੱਟ ਹੀ ਸੀਗਾ ਕਿ ਅਕਾਲੀ ਦਲ ਨੂੰ ਉੱਥੇ ਵੋਟ ਨਹੀਂ ਹੈਗੀ, ਇਸ ਕਰਕੇ ਸਾਡੇ ਇਹਨਾਂ ਨੂੰ ਵੀ ਵੋਟ ਜ਼ਿਆਦਾ ਹੈਗੀ। ਸਾਨੂੰ ਕਲੀਅਰ ਮੈਂਡੇਟ ਦਾ ਪਤਾ ਤਾਂ, ਬਟ ਲੇਕਿਨ ਹਾਂ, ਇਹ ਤੁਹਾਡੀ ਗੱਲ ਠੀਕ ਹੈ ਕਿ ਦੋ ਪਿੰਡਾਂ ਦਾ ਬੈਂਸਾਂ ਦੀ ਜ਼ਿਆਦਾ ਵੋਟ ਹੋਣ ਕਰਕੇ ਉਹਨਾਂ ਨੇ ਇੱਕ ਤਰਫਾ
ਪਹਿਲਾਂ ਉੱਥੇ ਲੱਗ ਰਿਹਾ ਸੀ ਕਿ ਅਕਾਲੀ ਦਲ ਜੇਤੂ, ਇਹ ਰੋਲਾ ਪਹਿਲਾਂ ਸੁਣਨ ਮਿਲਿਆ ਸੀ।
ਉਹਨਾਂ ਨੇ ਅਕਾਲੀ ਦਲ ਜੇਤੂ ਕੀਤਾ, ਉਹਨਾਂ ਨੇ ਆਪਣੇ ਪਿੰਡ ਦੇ ਕੈਂਡੀਡੇਟ ਨੂੰ ਵੋਟ ਪਾਈ ਹੈ ਅਕਾਲੀ ਦਲ ਨੂੰ।
ਹੂੰ ਹੂੰ
ਬਟ ਅਦਰਵਾਈਜ਼ ਜੇ ਦੇਖਿਆ ਜਾਵੇ, ਬਾਕੀ ਸਾਡੇ ਕਾਂਗਰਸ ਜਾਂ ਬੀਜੇਪੀ ਸਾਡੇ ਤੋਂ ਬਹੁਤ ਨੀਚੇ ਸੀਗੀ, ਐਦਾਂ ਦੀ ਕੋਈ ਦਿੱਕਤ ਨਹੀਂ ਸੀ।
ਹੂੰ
ਅਕਾਲੀ ਦਲ ਨਾਲ ਸਾਡੀ ਫਾਈਟ ਰਹੀ, ਉਹਨਾਂ ਦਾ ਬੜਾ ਪਿੰਡ, ਦੋ ਪਿੰਡ ਹੋਣ ਕਰਕੇ ਨਾ ਜ਼ਿਆਦਾ ਵੋਟ ਪੈ ਗਈ ਉੱਥੇ।
ਕਿਤੇ ਨਾ ਕਿਤੇ ਹੋਮ ਟਾਊਨ ਦਾ ਫਰਕ ਪੈਂਦਾ ਹੈ ਜੀ।
ਹੋਮ ਟਾਊਨ ਦਾ ਫਰਕ ਪੈਂਦਾ ਜੀ।
ਸੋ ਤੁਸੀਂ ਆਪਣੇ ਸਪੋਰਟਰ ਨੂੰ ਕੀ ਕਹੋਗੇ ਜੀ?
ਬਹੁਤ ਬਹੁਤ ਧੰਨਵਾਦ ਆਮ ਆਦਮੀ ਪਾਰਟੀ ਦੇ ਵਲੰਟੀਅਰ, ਸਾਰੀ ਟੀਮ ਆਮ ਆਦਮੀ ਪਾਰਟੀ ਦਾ, ਸਾਰਿਆਂ ਦਾ ਧੰਨਵਾਦ ਸਾਨੂੰ ਸਹਿਯੋਗ ਦੇਣ ਲਈ। ਤੁਹਾਡਾ ਧੰਨਵਾਦ ਪੱਤਰਕਾਰਾਂ।
ਤੇ ਬਿਲਕੁਲ ਜੀ, ਬਿਲਕੁਲ ਇਹਨਾਂ ਵੱਲੋਂ ਗੱਲਬਾਤ ਕੀਤੀ ਗਈ ਹੈ, ਆਪਣੇ ਪਾਰਟੀ ਹਾਈ ਕਮਾਂਡ ਤੇ ਵਰਕਰਾਂ ਦਾ, ਸਪੋਰਟਰਾਂ ਦਾ ਧੰਨਵਾਦ ਕੀਤਾ ਗਿਆ। ਇਹ ਉਹੀ ਸੀਟ ਹੈ ਜਿੱਥੇ ਕਿ ਪਹਿਲਾਂ ਅਕਾਲੀ ਦਲ ਅ, ਨੂੰ ਜੇਤੂ ਕਰਾਰ ਦੇ ਦਿੱਤਾ ਗਿਆ ਸੀ ਅ, ਮੀਡੀਆ ਵਿੱਚ ਆਈਆਂ ਰਿਪੋਰਟਾਂ ਦੇ, ਲੇਕਿਨ ਕੁਝ ਉਲਟ ਫੇਰ ਹੋਣ ਤੋਂ ਬਾਅਦ ਅਸੀਂ ਇਹ ਚੇਂਜ ਕੀਤਾ ਗਿਆ। ਸੋ ਹੁਣ ਇਹ ਜਿੱਤ ਪ੍ਰਾਪਤ ਕਰਨ ਤੋਂ ਖੁਸ਼ੀ-ਖੁਸ਼ੀ ਆਪਣੇ ਘਰ ਵਾਪਸ ਜਾ ਰਹੇ ਹਨ।